ਜਿਨ੍ਹਾਂ ਪਿੰਡਾਂ ਦਾ ਪਾਣੀ ਦੇ ਨਾਲ, ਹੜ੍ਹਾਂ ਦੇ ਪਾਣੀ ਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ, ਉਂਝ ਤਾਂ ਨੁਕਸਾਨ ਘਰ ਵੀ ਢੱਠੇ, ਘਰ ਵੀ ਰੁੜੇ, ਉਹ ਵੀ ਸਾਰਾ ਆ ਰਿਹਾ, ਉਹ ਵੀ ਸਾਰਾ ਬਣ ਰਿਹਾ, ਪਰ ਕਿਉਂਕਿ ਫਸਲ ਰੁੜ ਗਈ, ਉਹ ਦੁਬਾਰਾ ਬੀਜਣੀ, ਇਹਦੇ ਲਈ ਪਹਿਲਾਂ ਫਸਲਾਂ ਦੇ ਨੁਕਸਾਨ ਦਾ ਮੁਆਵਜ਼ਾ ਸ਼ੁਰੂ ਕੀਤਾ ਸੀਗਾ। ਸੋ ਅੱਜ ਇਹ ਚੌਥਾ ਸਾਡਾ ਪ੍ਰੋਗਰਾਮ ਹੈ। ਸੋ ਅੱਜ ਦੋ ਸੌ ਤੋਂ ਉੱਪਰ ਪਰਿਵਾਰ ਨੇ ਜਿਨ੍ਹਾਂ ਨੂੰ ਪੰਤਾਲੀ ਲੱਖ ਰੁਪਈਆ ਜਿਹੜਾ ਉਹ ਸਰਕਾਰ ਵੱਲੋਂ ਅੱਜ ਆਇਆ, ਜਿਹੜਾ ਤੁਹਾਡੇ 'ਚ ਅੱਜ ਵੰਡਣਾ। ਸਰਕਾਰ ਵੱਲੋਂ ਆਏ ਜਿਹੜੇ ਚੈੱਕ ਨੇ ਮੁਆਵਜ਼ੇ ਦੇ, ਉਹ ਤੁਹਾਡਾ ਜਿਹੜਾ ਹੱਕ ਬਣਦਾ, ਕਿਉਂਕਿ ਤੁਹਾਡੀਆਂ ਫਸਲਾਂ ਨੁਕਸਾਨੀਆਂ ਗਈਆਂ ਔਰ ਕੁਦਰਤ ਨੇ ਆਪਣਾ ਬੜਾ ਵਿਰਾਟ ਰੂਪ ਜਿਹੜਾ ਲੋਕਾਂ ਨੂੰ ਦੱਸਿਆ। ਸੋ ਬੜਾ ਔਖਾ ਟਾਈਮ ਸੀ, ਤੁਸੀਂ ਸਾਰਿਆਂ ਨੇ ਬੜਾ ਹੌਸਲਾ ਉਹਦੇ 'ਚ ਰੱਖਿਆ ਔਰ ਕਈਆਂ ਦੇ ਪਰਿਵਾਰਾਂ ਦੇ ਜੀਅ ਵੀ ਚਲੇ ਗਏ ਇਸ ਦੁਨੀਆ ਤੋਂ, ਪਰ ਕਿਉਂਕਿ ਇਹਦੇ ਅੱਗੇ ਜ਼ੋਰ ਕੋਈ ਨਹੀਂ ਕੁਦਰਤ ਦੇ ਅੱਗੇ, ਇਹੀ ਆ ਕੁਦਰਤ ਦਾ ਰੂਪ, ਜਦੋਂ ਦੱਸਦੀ ਹੈ ਤੇ ਬੰਦਾ ਬੇਵਸ ਹੋ ਜਾਂਦਾ ਕੁਦਰਤ ਦੇ ਅੱਗੇ। ਇਸੇ ਕਰਕੇ ਸਿਆਣਿਆਂ ਨੇ ਕਿਹਾ ਵੀ ਕਿਸੇ ਦੀ ਖੁਸ਼ੀ 'ਚ ਭਾਵੇਂ ਨਾ ਜਾਓ, ਪਰ ਜਦੋਂ ਕੋਈ ਬੰਦਾ ਦੁਖੀ ਹੁੰਦਾ ਉਸ ਵੇਲੇ ਜ਼ਰੂਰ ਜਾਣਾ ਚਾਹੀਦਾ, ਜੇ ਤੁਹਾਡਾ ਸਮਾਂ ਲੱਗੇ, ਤੁਹਾਡੇ ਕੋਲ ਟਾਈਮ ਲੱਗੇ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਸਾਡੀ ਸਾਰੀ ਟੀਮ ਨੇ ਕਿ ਉਸ ਸਮੇਂ ਦੇ ਦੌਰਾਨ ਲੋਕਾਂ ਦੇ ਵਿੱਚ ਰਿਹਾ ਜਾਵੇ, ਲੋਕਾਂ ਦੇ ਵਿੱਚ ਵਿਚਰਿਆ ਜਾਵੇ। ਸੋ ਸਾਨੂੰ ਇਸ ਗੱਲ ਦੀ ਤਸੱਲੀ ਹੈ ਕਿ ਅਸੀਂ ਔਖੇ ਟਾਈਮ ਦੇ ਵਿੱਚ ਆਪਣੇ ਲੋਕਾਂ 'ਚ ਰਹੇ ਹਾਂ, ਆਪਣੇ ਲੋਕਾਂ 'ਚ ਵਿਚਰੇ ਹਾਂ। ਸੋ ਅੱਜ ਮੈਂ ਬੇਨਤੀ ਕਰਾਂਗਾ ਵੀ ਜਿਹੜੇ ਨਾਂ ਤਿਆਰ ਹੋ ਗਏ ਆ, ਉਹਨਾਂ ਦਾ ਇੱਥੇ ਨਾਂ ਅਨਾਉਂਸ ਕੀਤਾ ਜਾਵੇ ਤੇ ਅਸੀਂ ਜਿਹੜੀ ਆ ਇਹ ਰਾਸ਼ੀ ਵੰਡਣੀ ਜਿਹੜੀ ਆ ਸ਼ੁਰੂ ਕਰੀਏ। ਸੋ ਤੁਹਾਡੇ ਸਭ ਦੀ ਮਿਹਰਬਾਨੀ, ਸ਼ੁਕਰੀਆ।